ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਅੱਜ ਲੱਗੇ ਹਾਂ ਸਟਾਹ ਵਾਕਰ ਬਾਹਰ ਇੱਕ ਕੱਢ ਤੇ ਕਰੈਂਕਾਂ ਕਰੂੰਕਾਂ ਕੱਢਣ, ਐਲੀਵੇਟਰ ਦਾਣੇ ਵਾਲਾ ਤੇ ਛੋਟੀ ਕਿਸ਼ਤੀ। ਤੇ ਕਰੈਂਕਾਂ ਜ਼ਿਆਦਾ ਡਾਊਨ ਨੇ ਇੱਥੋਂ ਵਿਚਾਲੋਂ, ਫਿਰ ਗੁਟਕੇ ਟਾਈਟ ਹੋ ਜਾਂਦੇ ਨੇ, ਕੰਮ ਨਹੀਂ ਸਹੀ ਕਰਦੀਆਂ, ਗਰਮ ਹੋਈ ਜਾਂਦੀਆਂ ਨੇ। ਇੱਧਰਲੀ ਵੀ ਆਹ ਚੀਜ਼ ਘਸੀ ਪਈ ਹੈ ਤੇ ਇੱਥੋਂ ਓਵਰ ਹੈ। ਇਹਦੇ ਤਾਂ ਇੱਥੇ ਵਿਚਾਲੇ ਟੱਕ ਬਣ ਗਿਆ ਇਹਦੇ। ਬਦਲਾਂਗੇ ਇਹ, ਵਿੱਚ ਇਹਦੇ ਮਾਰਾਂਗੇ ਸਾਰੀ ਚ ਪ੍ਰਾਈਮਰ ਧੋ ਧਾ ਕੇ, ਨਾ ਤਾਂ ਆਹ ਜਾਰ ਜੁਰ ਜਿਹੜੀ ਇਹ ਬਚ ਜਾਂਦੀ ਆ ਮਸ਼ੀਨ। ਤੇ ਹਟ ਜਾ, ਉਹੀ ਲਾ ਲੈਂਦੇ ਤੈਨੂੰ ਪਹਿਲਾਂ ਲਾਹੀ ਤੈਨੂੰ। ਹਾਂਜੀ, ਪਹੁੰਚ ਗਏ ਮਾਰਕੀਟ 'ਚ ਇਹ ਸਮਾਨ ਦੀ 'ਚ। ਇਹ ਕਰੈਂਕਾਂ ਲਈਆਂ ਕੱਢ, ਜਮਾਂ ਨਵੀਆਂ ਵਰਗੀਆਂ ਮਿਲ ਗਈਆਂ। ਪੂਰਾ ਵੀ ਡਾਊਨ ਨਹੀਂ ਕਿਸੇ ਪਾਸਿਓਂ ਵੀ, ਜਮੀ ਐ ਬਾਲਕ ਜਿੰਨੀ ਲਾਗ ਬਣੀ ਹੋਈ ਆ ਕਿਤੇ ਕਿਤੇ। ਜਿਹੜਾ ਹੁਣ ਦਾ ਟਾਈਮ ਹੈ, ਇਹ ਟਾਈਮ 'ਚ ਸਮਾਨ ਮਿਲ ਜਾਂਦਾ ਹੁੰਦਾ ਕਿਸੇ ਨੂੰ ਚਾਹੀਦਾ। ਤੇ ਕਿਉਂਕਿ ਬਾਅਦ ਦੇ ਵਿੱਚ ਰਿਪੇਅਰਾਂ ਖੁੱਲ੍ਹ ਜਾਂਦੀਆਂ ਨੇ, ਫਿਰ ਸਮਾਨ ਵਿਕ ਜਾਂਦਾ। ਹੁਣ ਗੇਅਰ ਬਾਡੀਆਂ, ਇੰਜਨ ਉਂਜਨ, ਸਾਫਟਾਂ ਸੂਫਟਾਂ, ਟਾਇਰ ਟੱਪਾ, ਕੋਈ ਫਰੰਟ ਔਗਰ ਹੈ, ਕੋਈ ਕੁਛ ਹੋਰ ਹੈ, ਸਭ ਮਿਲ ਜਾਂਦਾ। ਉਹ ਕਲੱਚ ਪਲੇਟ ਕੱਢ ਲਈ, ਜਮੀ ਨਵੀਂ ਵਰਗੀ ਪਈ ਆ। ਤੇ ਕੋਈ ਬੈਲ ਹਾਊਸਿੰਗ ਦੀ ਸਾਫਟ ਲੈਣੀ ਹੈ, ਕੋਈ ਵੀ ਚੀਜ਼ ਆ ਵੀ ਆਹ ਟਾਈਮ ਸਮਾਨ ਵਾਧੂ ਹੁੰਦਾ। ਕਿਸੇ ਦੀ ਫੀਡਰ ਪੁਲੀ ਖਰਾਬ ਹੈ, ਕੋਈ ਸੀਪਾਂ ਚਾਹੀਦੀਆਂ ਨੇ, ਗੈਲ ਡਰਮ ਚਾਹੀਦਾ ਹੈਗਾ ਤੀ, ਮਤਲਬ ਸਾਰਾ ਕੁਛ ਇਹ ਆਹ ਟਾਈਮ ਮਿਲ ਜਾਂਦਾ ਹੁੰਦਾ। 02 ਇੰਜਨ ਦਾ ਸਮਾਨ ਹੈ, ਕੋਈ ਹੀਨੋ ਤਾਂ ਨਹੀਂ ਹਲੇ ਕੋਈ ਆਇਆ। ਜੇ ਤੁਸੀਂ ਨਵਾਂ 'ਚ ਕਹੋ ਵੀ ਨਵਾਂ ਲੈ ਕੇ ਅਸੀਂ ਚਲਾਉਣੇ ਆ, ਰੇਟ ਤਾਂ ਤੁਹਾਨੂੰ ਉੱਥੇ ਹੀ ਮਿਲਣਾ। ਗੱਲ ਇਹ ਹੈ ਵੀ ਪੁਰਾਣੀ ਚੀਜ਼ ਉਹ ਪਾਓ ਵੀ ਜਿਹੜੀ ਬਾਹਰੇ ਸੌਖੀ ਆ। ਤੇ ਇਹ ਨਹੀਂ ਹੈਗਾ ਵੀ ਥਰੈਸ਼ਰ ਵਾਲੇ ਬੈਰਿੰਗ ਪਾ ਲਏ, ਗੈਲ ਡਰਮ ਵਾਲੇ ਪਾ ਲਏ, ਵੀ ਰੇਟ ਰੂਟ ਦਾ ਚਲੋ ਬਹੁਤ ਚੀਜ਼ ਦਾ ਫਰਕ ਪੈ ਜਾਂਦਾ। ਡੈਕਸ਼ਨ ਬਾਡੀ ਆ ਗਈ ਨਵੀਂ, ਬਹੁਤ ਮਹਿੰਗੀ ਆ, ਡੈਕਸ਼ਨ ਗਰਾਰਾ ਮਹਿੰਗਾ ਨਵਾਂ। ਆਹ ਕੰਪਲੀਟ ਪੁਲੀਆਂ ਇਹ ਸਸਤੀਆਂ ਪੈ ਜਾਂਦੀਆਂ ਨੇ, ਨਵੀਆਂ ਬਹੁਤ ਮਹਿੰਗੀਆਂ ਨੇ।
ਉਹ ਪਿਆ 11 ਇੱਕ।
ਆਹ 11 ਦੀ ਨੇ ਆਹ ਚਾਰੇ, ਪੰਜਵਾਂ ਉਹ ਪਿਆ ਇਹ ਥ੍ਰੈਸ਼ਰ ਦਾ। ਤੇ ਅਸੀਂ ਲੈਣਾ ਹੈ ਬਰੀਕੀ ਚੀਜ਼ਾਂ ਵੀ ਜਿਹੜੀਆਂ ਬਣਾਉਣ 'ਤੇ ਟਾਈਮ ਲੱਗਦਾ। ਹੈਗੀਆਂ ਛੋਟੀਆਂ ਛੋਟੀਆਂ ਆਈਟਮਾਂ, ਲਿਜਾ ਕੇ ਫੇਰ ਪਾਵਾਂਗੇ ਵੀਡੀਓ। ਤੇ ਆਹ ਤਾਂ ਆਪਣੇ ਕੋਲ ਚਲੋ ਬਾਬੇ ਦੀ ਕਿਰਪਾ ਨਾਲ ਲੋੜ ਨਹੀਂ, ਸਮਾਨ ਹੈਗਾ। ਆਹ ਪੰਜ ਗੇਰੀ ਦੀਆਂ ਦੋ ਪਈਆਂ ਨੇ ਬਾਡੀਆਂ, ਆਹ ਤਾਂ ਕਰੈਕ ਹੋਈ ਹੋਈ ਆ। ਇੱਕ ਉੱਧਰ ਪਈ ਆ, ਉਹਦਾ ਬੈਰਿੰਗ ਸਾਈਜ਼ ਖਰਾਬ ਆ। ਇੱਕ ਅੰਦਰ ਪਈ ਆ ਪੰਜ ਗੇਰੀ ਦੀ, ਉਹ ਬਹੁਤ ਸਾਫ਼ ਆ। ਰੇਟ ਰੂਟ ਦੇਖੋ ਭਾਈ, ਇਹਨਾਂ ਦਾ ਪਤਾ ਨਹੀਂ, ਇਹ ਮੌਕੇ 'ਤੇ ਹੁੰਦਾ। ਮਸ਼ੀਨਾਂ ਬਥੇਰੀਆਂ ਖੜ੍ਹੀਆਂ ਨੇ, ਹਲੇ ਖੁੱਲ੍ਹੀਆਂ ਨਹੀਂ, ਹਲੇ ਲੈ ਕੇ ਵੀ ਨਹੀਂ ਆਏ, ਇਹ ਲਿਆਉਣ ਵਾਲੀਆਂ ਬਹੁਤ ਨੇ। ਕਿਉਂ ਜੇ ਇਹ ਤੋਰਨਗੇ ਗਾਹਾਂ ਫਿਰ ਹੋਰ ਖੁੱਲ੍ਹਣਗੀਆਂ। ਐਲੀਵੇਟਰ ਬਣੇ ਬਣਾਏ ਹੁਣ, ਇਹਦੇ ਐਲੀਵੇਟਰ ਬਹੁਤ ਸਾਫ਼ ਨੇ, ਕਿਸੇ ਨੂੰ ਲੋੜ ਹੁੰਦੀ ਆ। ਚੈਨਾਂ ਚੂਨਾਂ ਐਲੀਵੇਟਰਾਂ ਦੀਆਂ ਵਧੀਆ ਪਈਆਂ ਹੁੰਦੀਆਂ ਨੇ। ਪੂਰਾ ਢਿੱਲੀ ਨਹੀਂ ਹੈਗੀ ਚੈਨ। ਲਓ ਜੀ, ਇਹ ਪਏ ਨੇ ਫਰ, ਕਲੱਚ ਪਲੇਟਾਂ, ਕਿੰਗ ਪਿੰਨਾਂ, ਆਈਡਲ, ਇਹ 11 ਦੀਆਂ ਸ਼ਾਫਟਾਂ, ਇਹ ਜੈਕ ਜੁੱਕ ਆ ਗਏ, ਸਕਾਟ ਆ ਗਏ, ਕਪਲੀਨਾਂ ਆ ਗਈਆਂ, ਡਰੰਮ ਆ ਗਏ, ਕੇਮ ਵਾਲੀਆਂ ਗਰਾਰੀਆਂ ਆ ਗਈਆਂ, ਦੂਜੀਆਂ ਆ ਗਈਆਂ ਸਾਰੀਆਂ। ਅਲਟਰਨੇਟਰ ਵਿੱਚ ਪੰਪ ਵੀ ਜਮੀ ਕੋਈ ਨਵੇਂ ਪਏ ਹੁੰਦੇ ਨੇ, ਜਿਵੇਂ ਇਹ ਜਿਹੜਾ ਵਧੀਆ ਸਮਾਨ ਹੁੰਦਾ ਅੱਡ ਰੱਖਿਆ ਹੁੰਦਾ। ਹਾਊਸਿੰਗ ਹੂਜਿੰਗ, ਕਿਉਂਕਿ 6 ਦੀ ਵੱਧ ਤੋਂ ਵੱਧ ਲੋੜ ਪੈਂਦੀ ਹੈ। ਜੇ ਜਿੱਥੇ ਉਹ ਇੱਕ ਆਉਣਾ, ਉੱਥੇ ਦੋ ਆ ਜਾਣਗੇ ਨਵੇਂ, ਤਿੰਨ ਆ ਜਾਣਗੇ, ਕੰਮ ਦੇਣਗੇ ਵਧੀਆ। ਸ਼ੋਪਿੰਗ ਕਰਿਆ ਏ ਤੇ ਇਹ ਆ ਗਈਆਂ ਕਰੈਂਕਾਂ, ਵਧੀਆ ਪੂਰੀਆਂ ਪਈਆਂ ਨੇ। ਤੇ ਇੱਕ ਆ ਗਈ ਕਲੱਚ ਪਲੇਟ ਫਰਾਂ ਵਾਲੀ। ਬਾਕੀ ਸਮਾਨ ਦਾ ਇਹ ਪੈਸੇ ਦੇ ਆਏ ਵੀ ਫੇਰ ਲੈ ਜਾਏਂ ਇਕੱਠਾ। ਇਹ ਫਰਾਂ ਵਾਲੀ ਪਲੇਟ ਆ ਗਈ, ਪੂਰੀ ਵਧੀਆ ਪਈ ਆ, ਜਾਂਦੀ ਕਿਤੇ ਨਹੀਂ। ਉੱਦਾਂ ਇਹ ਹੁੰਦੀ ਆ 3800 ਦੀ, ਤੇ ਆਪਾਂ ਇੱਕ ਇਹਦੇ ਵਾਲੀਆਂ 6 ਵਾਲੀਆਂ, ਇੱਕ ਹੋਰ ਦੀਆਂ ਕਰੈਂਕਾਂ ਉਹ ਵਿੱਚ ਦੇ ਆਏ ਪੁਰਾਣੀਆਂ, ਤੇ ਆਪਾਂ ਨਾਲ ਦਿੱਤਾ ਸਾਰਾ 900 ਰੁਪਈਆ। ਬਹੁਤ ਫਰਕ ਰਹਿੰਦਾ ਇਹ ਚੀਜ਼ਾਂ ਦਾ ਵੀ, ਕਿਉਂਕਿ ਊਂ ਤਾਂ ਪਤਾ ਹੀ ਹੈ ਵੀ ਮਸ਼ੀਨਾਂ 'ਚ ਕੀ ਕੁਛ ਹੁਣ ਬਚਦਾ ਕੀ ਨਾ, ਚਾਹੇ ਕੋਈ ਕੁਛ ਕਹੀ ਜਾਵੇ।
ਹਲੇ ਮਸ਼ੀਨਾਂ ਮਸ਼ੂਨਾਂ ਉਹ ਲਿਆਏ ਨਹੀਂ ਤੇ ਆਉਣਗੀਆਂ ਹਫ਼ਤੇ 10 ਦਿਨਾਂ ਤੱਕ, ਕਿਉਂਕਿ ਸਕ੍ਰੈਪ ਦਾ ਰੇਟ ਘੱਟ ਆ, ਉਹਦੇ ਕਰਕੇ ਜਿਹੜਾ ਸਮਾਨ ਪਿਆ ਉਹ ਨਹੀਂ ਦੇ ਰਹੇ ਉਹ। ਹੁਣ ਕੱਲ੍ਹ ਨੂੰ ਦੇਖਦੇ ਹਾਂ, ਇਹਦੀਆਂ ਦੂਜੀਆਂ ਪੱਤੀਆਂ ਲੈ ਕੇ ਆਉਣੇ ਆ ਬਣੀਆਂ ਬਣਾਈਆਂ ਨਵੀਆਂ, ਜੇ ਗੇੜਾ ਲੱਗਿਆ ਤੇ ਇਹ ਸਮਾਨ ਆ ਜੂਗਾ ਇਹਦਾ। ਇੱਕ ਇਹਦੇ ਵਿੱਚ ਪੱਤੀਆਂ ਜਿਹੀਆਂ ਪਾਵਾਂਗੇ ਇਹਦੇ ਜਗ੍ਹਾ ਜ਼ਿਆਦੇ ਆ, ਇਹ ਮਾਲ ਵੱਧ ਲਿਫਟ ਦਾ। ਨਿਕਲ ਵੀ ਜਾਂਦਾ ਵੀ ਜਿੱਥੇ ਡਿੱਗਿਆ ਡੁੱਗਿਆ ਜਾ ਗਿਆ ਉੱਥੇ ਆ ਕੇ ਲਿਪਟ ਜਾਂਦਾ। ਇਹ ਦੋ ਦੀਆਂ ਜਾਲੀਆਂ ਟੁੱਟੀਆਂ ਹੋਈਆਂ ਨੇ, ਇਹ ਇਹਦੀ ਟੁੱਟੀ ਹੋਈ ਹੈ ਇਕੱਲੇ ਦੀ, ਇਹਦੇ ਤਾਂ ਉਵੇਂ ਜੋੜ ਜੇ ਲਾਏ ਪਏ ਨੇ। ਇਹ ਹੁਣ ਜਦੋਂ ਨਾਲ ਖਹਿਣ ਦਾ ਵੀ ਮੇਨ ਕਾਰਨ ਕਰੈਂਕ ਹੋ ਜਾਂਦੀ ਆ, ਕਿਉਂਕਿ ਵਿਚਾਲੋਂ ਓਵਰ ਹੋ ਗਈ, ਉਹ ਸਾਈਡਾਂ ਤੋਂ ਆਂਡਾ ਟਾਈਪ ਜੀ ਹੋ ਗਈ ਤੇ ਆਂਡਾ ਜਿਹਾ ਬਣ ਗਿਆ, ਉਹਦੇ ਕਰਕੇ ਕਦੇ ਐਂ ਕਦੇ ਐਂ ਟੇਢੇ ਵਿੰਗੇ ਹੁੰਦੇ ਸੀ। ਤੇ ਇੱਕ ਇਹਦੀ ਟੁੱਟੀ ਹੋਈ ਅੱਜ ਥੋੜ੍ਹੀ ਜਿਹੀ, ਇਹ ਲੱਗ ਜੂਗੀ, ਪਈ ਆ ਜਾਲੀ ਆਪਣੇ ਕੋਲੇ। ਕੱਲ੍ਹ ਨੂੰ ਟਾਂਕੇ ਟੱਲੇ ਵਾਲੇ ਛੋਟੇ ਛੋਟੇ ਕੰਮ ਨਿਬੇੜਦੇ ਆ, ਫਿਰ ਐਲੀਵੇਟਰਾਂ ਨੂੰ ਹੋਵਾਂਗੇ ਦੋਵਾਂ ਨੂੰ। ਢੱਕਣ ਢੁੱਕਣ ਨਵੇਂ, ਇਹਦਾ ਤਾਂ ਸਾਰਾ ਗਲ ਜਿਹਾ ਹੀ ਨਵਾਂ ਬਣਨ ਵਾਲਾ। ਕੰਮ ਘੱਟ ਕਰੇ ਤੋਂ ਵੀ ਹੁਣ ਸਰ ਜਾਂਦਾ ਮਸ਼ੀਨ ਦਾ। ਗੱਲ ਇਹ ਆ ਜਾਂਦੀ ਹੈ ਵੀ ਜੇ ਹੁਣ ਇੱਕ ਵਾਰ ਪੈਸੇ ਲੱਗਣੇ ਨੇ ਤਾਂ ਮੁੜ ਕੇ ਨਹੀਂ ਲੱਗਣੇ, ਤਾਂ ਉਦੋਂ ਉਹੀ ਖਰਚਾ ਘੱਟ ਜਾਂਦਾ। ਹੁਣ ਜਿਹੜੀ ਚੀਜ਼ ਮਾੜੀ ਮੋਟੀ ਕਮੀ ਪੇਸ਼ੀ ਹੈ, ਜੇ ਆਪਾਂ ਉਹਨੂੰ ਰੱਖ ਲਾਂਗੇ ਉਹ ਵਾਧਾ ਵਧਾਊਗੀ, ਤਾਂ ਉਹਦੇ ਨਾਲੋਂ ਚੰਗਾ ਵੀ ਪਹਿਲਾਂ ਹੀ ਸਾਂਭਿਆ ਜਾਵੇ। ਪੱਲੇ ਵੀ ਮਿਲ ਗਏ ਤੇ ਬਹੁਤ ਸੋਹਣੇ, ਹਿੰਦ ਮਸ਼ੀਨ ਖੜ੍ਹੀ ਸੀ ਬਾ, ਉਹਦੇ ਮਗਰਲੇ ਪੱਲੇ ਸੀ ਜਿਹੜੇ ਸਾਈਡਾਂ ਵਾਲੇ ਬਹੁਤ ਸੋਹਣੇ, ਤੇ ਜਿਹੜੇ ਸਾਈਡ ਵਾਲੇ ਪੱਲੇ ਦੀ ਆਹ ਉਰੋਂ ਗਲਾਈ ਹੁੰਦੀ ਹੈ, ਉਹ ਗਲਾਈ ਦੋਨਾਂ ਦੀ ਉਹ ਖਰਾਬ ਤੀ ਉਹਨਾਂ ਦੀ, ਹੈ ਵੀ SMS ਵਾਲੇ ਤੇ ਛੋਟੇ ਤੇ ਫਿੱਟ ਆ ਜਾਂਦੇ ਉਹ। ਬਾਕੀ ਸਫਾਈ ਸਫੂਈ ਬੰਦੇ ਕਰ ਗਏ ਇਹਦੀ ਸਾਰੀ। ਹੁਣ ਇਹ 'ਚ ਸਾਫ ਸੂਫ ਕਰਕੇ ਕੱਪੜਾ ਮਾਰ ਕੇ ਇਹ 'ਚ ਪ੍ਰਾਈਮਰ ਮਾਰਾਂਗੇ। ਹਾਂਜੀ ਫੋਰਮੈਨ ਜੀ, ਕੈਸੇ ਹੋ? ਹੁਣੇ ਆਇਆ ਹਲੇ। ਹੋਰ ਜੋਤੀ ਘਰ ਨੂੰ ਗਿਆ, ਕਹਿੰਦਾ ਜਾ ਆਵਾਂ ਮੈਂ ਜੀ। ਗੁਟਕੇ ਦਿੱਤੇ ਤੇਲ 'ਚ ਡੁਬੋ, ਇਹ ਕੱਲ੍ਹ ਤੱਕ ਵਧੀਆ ਤਰ ਹੋ ਜਾਣਗੇ। ਤੇ ਬਾਕੀ ਕਲੱਚ ਕਰਦੇ ਆ ਫਿੱਟ ਹੁਣ।
ਗੈਲ ਡਰਮ ਹੋ ਗਿਆ ਇੱਧਰੋਂ ਓਕੇ ਜਮਾ। ਇਹ ਆਈਡਲ ਊਡਲ ਸੈੱਟ ਹੈ ਇਹਦਾ। ਉਹਦਾ ਬੈਲ ਹਾਊਸਿੰਗ ਖੋਲ੍ਹਣਾ ਪਊਗਾ, ਉਹਦੇ ਕੜਾ ਪਾਉਣਾ ਪਊਗਾ ਸੀਲ ਵਾਲਾ ਅੰਦਰਲਾ, ਅਤੇ ਉਹ ਸੀਲ ਲੀਕ ਦੁਬਾਰੇ ਹੋ ਗਈ, ਪਰ ਉਨੀ ਨਹੀਂ ਹੋਈ ਹਲੇ ਵੀ ਫੇਰ ਫੇਰ ਵਾਧਾ ਪਊ। ਉਦੋਂ ਗਰਮੀ ਵੀ ਹੁੰਦੀ ਹੈ ਅਤੇ ਖਿੱਚਦਾ ਵੀ ਹੁੰਦਾ ਕੰਮ। ਹੁਣ ਤਾਂ ਚਲੋ ਇਹ ਹੈ ਮੌਸਮ ਵੀ ਠੰਡਾ ਰਹਿੰਦਾ ਹੁੰਦਾ, ਕਈ ਵਾਰੀ ਇਹ ਹੈ ਟੈਂਕ ਭਰ ਗਿਆ, ਟਰਾਲੀ ਨਹੀਂ ਆਈ, ਦਮ ਮਿਲ ਜਾਂਦਾ। ਇਹ ਚੀਜ਼ਾਂ ਨਾਲ ਵੀ ਬਹੁਤ ਵੱਟਾ ਪੈਂਦਾ। ਤਾਂ ਕਰਕੇ ਉਹਨੂੰ ਨਵਾਂ ਪਾਵਾਂਗੇ ਉਹਦਾ ਕੜਾ ਕੁੜਾ। ਇਹ ਸਰਵਿਸਾਂ ਦੋਨਾਂ ਦੀਆਂ ਹੋਈਆਂ ਹੋਈਆਂ ਨੇ, ਇਹ ਹੁਣ ਕਰਾਂਗੇ ਅੱਧ 'ਚ, ਮਤਲਬ ਸੀਜ਼ਨ ਦੇ। ਗੁਟਕੇ ਹੋ ਗਏ ਤਰ, ਕਰੈਂਕਾਂ ਤਿਆਰ ਨੇ ਅਤੇ ਕਲੱਚ ਵੀ ਇਕੱਠਾ ਕਰਤਾ ਸੀ, ਫਿੱਟ ਕਰਿਆ ਨਹੀਂ। ਲੱਗਦਾ ਹੁਣ ਇਹਨੂੰ ਫਿੱਟ ਕਰਦੇ ਆ ਕਰੈਂਕਾਂ ਕਰੂੰਕਾਂ, ਵੈਲਡਿੰਗ ਸੈੱਟ ਚੱਕ ਕੇ ਲਿਆਉਣੇ ਆ। ਟਾਂਕੇ ਟੱਲੇ ਦਾ ਨਿਬੇੜਦਾ ਇਹ ਕੰਮ। ਚੈਨ ਐਲੀਵੇਟਰ ਵਾਲੀ ਇੱਕ ਨਵੀਂ ਪਾਉਣੀ ਆ, ਫੀਡਰ ਵਾਲੀ ਪਾਉਣੀ ਆ। ਇੱਕੋ ਹੋਸ ਪਾਈਪ ਲਾਉਣਾ ਪੱਟਿਆ ਹੋਇਆ। ਸੀਪ ਇਹਦੀ ਇੱਕ ਨਵੀਂ ਪਾਈ ਸੀ ਆਹ, ਤੇ ਕੀ ਠੀਕ ਹੈ। ਨਹੀਂ ਫਿਰ ਇੱਧਰ ਲਾਤੀ ਤੀ ਇਹ, ਇੱਧਰ ਜਗ੍ਹਾ ਹੋ ਗਈ। ਇਹਦੇ ਆਹ ਉਹਦੇ ਨਾਲ ਬਰਮਾ ਲੱਗਦਾ, ਇਹਨੂੰ ਪੱਟ ਕੇ ਲਾਵਾਂਗੇ ਤੇ ਇੱਥੇ ਸਪੋਰਟਾਂ ਲਾ ਦਾਂਗੇ ਵੀ ਥੱਲੇ ਨਾ ਦੱਬੀ ਜਾਵੇ ਇਹ। ਉੱਥੇ ਤੇਜ਼ ਨਹੀਂ ਦਿਖਿਆ। ਆਹ ਸੱਟ ਮਾਰ ਕੇ ਖਰਾਬ ਕਰਤਾ ਬੈਰਿੰਗ ਹੈ ਓਏ।
ਚੱਲ ਕੋਈ ਨਹੀਂ। ਹਾਂਜੀ, ਤੇ ਚੱਲੀ ਜਾਂਦਾ ਕੰਮ। ਹੁਣ ਕਰੈਂਕਾਂ ਕਰੌਂਕਾਂ ਕਰਦੇ ਆ ਫਿੱਟ, ਤੇ ਸਟਾਹ ਬਾਕਰਾਂ ਦੇ ਦੋ ਦੀਆਂ ਜਾਲੀਆਂ ਜਿਹਨੇ ਉਹ ਲਾ ਦਾਂਗੇ, ਇੰਨੇ ਜਿਹੜੇ ਸਹੀ ਨੇ ਉਹ ਪਾ ਦਿੰਦੇ ਆ। ਤੇ ਫਿਰ ਫਿੱਟ ਕਰਕੇ ਇਹਨੂੰ ਗੇੜਾ ਪਾ ਕੇ ਇੱਧਰੋਂ ਫੇਰ ਕਿਸ਼ਤੀਆਂ ਦਾਲੇ ਹੋਵਾਂਗੇ। ਤੇ ਬੰਦੇ ਕਹਿੰਦੇ ਮਨੋਰੰਜਨ ਦਾ ਸਾਧਨ ਚਲਾਉਣਾ, ਹਲਕੇ ਹਲਕੀ ਆਵਾਜ਼ ਤੇ ਫਿਰ ਗਾਉਣ ਵਾਲੀ ਲਾਈ। ਤੇ ਠੀਕ ਹੈ ਜੀ, ਬਾਕੀ ਮਿਲਦੇ ਆ ਫਿਰ।